Samsung ਦਾ A ਸੋਲਾਂ ਮੋਬਾਈਲ, ਜਿਸ ਦਾ M R P ਵੀਹ ਹਜ਼ਾਰ ਰੁਪਏ ਹੈ, ਤੁਸੀਂ ਬਿਲਕੁਲ ਫ੍ਰੀ ਲੈ ਸਕਦੇ ਹੋ। ਤਾਂ ਸਾਡੇ ਸੌ ਰੋਲ ਖਰੀਦਣ ਤੇ ਤੁਹਾਨੂੰ ਇਹ ਮੋਬਾਈਲ ਬਿਲਕੁਲ ਫ੍ਰੀ ਦਿੱਤਾ ਜਾਵੇਗਾ। ਅਗਰ ਕਿਸੇ ਕਸਟਮਰ ਦੇ ਪੈਂਹਠ ਰੋਲ ਲੱਗਦੇ ਹਨ, ਤਾਂ ਉਸ ਨੂੰ M I company ਦੀ ਬੱਤੀ ਇੰਚੀ ਦੀ L E D ਬਿਲਕੁਲ ਫ੍ਰੀ ਦਿੱਤੀ ਜਾਵੇਗੀ। ਕਿਸੇ ਕਸਟਮਰ ਦਾ ਇੱਕ ਕਮਰਾ ਤਿਆਰ ਕਰਵਾਉਣਾ ਹੈ ਵਾਲਪੇਪਰ ਨਾਲ, ਤਾਂ ਉਸ ਨੂੰ ਪੈਂਤੀ ਸੌ ਰੁਪਏ ਵਾਲਾ L E D mirror glass ਬਿਲਕੁਲ ਫ੍ਰੀ ਦਿੱਤਾ ਜਾਵੇਗਾ। ਤਾਂ ਇਸ ਆਫਰ ਦਾ ਫਾਇਦਾ ਉਠਾਓ ਅਤੇ ਸਾਡੀ ਇਸ ਵੀਡੀਓ ਨੂੰ ਸ਼ੇਅਰ ਕਰੋ। ਹੋਰ ਸਾਡੇ ਪ੍ਰੋਡਕਟਾਂ ਬਾਰੇ ਜਾਣਕਾਰੀ ਲੈਣ ਵਾਸਤੇ ਸਾਡੀ ਵੀਡੀਓ ਨੂੰ ਪੂਰਾ ਐਂਡ ਤੱਕ ਦੇਖੋ। ਇਸ ਦੇ ਨਾਲ ਸਾਡੀਆਂ ਹੋਰ ਬਹੁਤ ਸਾਰੀਆਂ ਆਫਰ ਹਨ, ਉਹਨਾਂ ਨੂੰ ਧਿਆਨ ਨਾਲ ਸੁਣੋ। ਦੋ ਬਾਈ ਦੋ ਦੇ ਵਿੱਚ ਯੂਵੀ ਸੈਲਫ ਦਾ ਸਟਿੱਕਰ ਸਾਡੇ ਕੋਲ ਫੁੱਲ ਸਟਾਕ ਆ ਚੁੱਕਿਆ ਹੈ। ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਲਗਾਉਣਾ ਬਹੁਤ ਆਸਾਨ ਹੈ। ਕਸਟਮਰ ਇਸ ਨੂੰ ਆਪਣੇ ਆਪ ਇਸ ਤਰੀਕੇ ਦਾ ਟੇਪ ਉਤਾਰ ਕੇ ਕਿਸੇ ਵੀ ਸਰਫੇਸ ਦੇ ਉੱਤੇ ਬਹੁਤ ਆਸਾਨੀ ਦੇ ਨਾਲ ਲਗਾ ਸਕਦਾ ਹੈ। ਆਹ ਦੇਖੋ ਜੀ, ਬਣ ਗਈ ਗੱਲ ਮਿੰਟਾਂ ਵਿੱਚ ਦੀ। ਲਗਾਉਣਾ ਬਹੁਤ ਆਸਾਨ ਹੈ, ਬਹੁਤ ਹੀ ਸ਼ਾਨਦਾਰ ਲੁੱਕ ਆਉਂਦੀ ਹੈ। ਰੇਟ ਸਿਰਫ ਡੇਢ ਸੌ ਰੁਪਏ ਦੋ ਪੀਸ, ਪਚੱਤਰ ਰੁਪਏ ਇੱਕ ਪੀਸ ਤੁਹਾਨੂੰ ਮਿਲੂਗਾ ਇਹ, ਸਿਰਫ Nabeel ਵਾਲਪੇਪਰ, ਮਲੇਰਕੋਟਲਾ।
ਹਾਰਾਂ ਵਰਗਾ ਏ। ਜਿਹਨੇ ਤੈਨੂੰ ਤੱਕਿਆ ਨਹੀਂ, ਉਹਦਾ ਸਰ ਵੀ ਸਕਦਾ ਏ, ਉਹਦਾ ਸਰ ਵੀ ਸਕਦਾ ਏ, ਉਹਦਾ ਸਰ ਵੀ ਸਕਦਾ ਏ। ਐ ਨਾ ਨੈਣ ਮਲਾਇਆ ਕਰ, ਬੰਦਾ ਮਰ ਵੀ ਸਕਦਾ ਏ, ਬੰਦਾ ਮਰ ਵੀ ਸਕਦਾ ਏ, ਬੰਦਾ ਮਰ ਵੀ ਸਕਦਾ ਏ। ਹਾਏ ਹੁਸਨ ਤੇ ਨਖਰੇ ਦਾ ਜਦ ਮੇਲ ਹੋ ਜਾਂਦਾ ਏ।
ਯੂਵੀ ਸੈਲਫ ਐਡਹੈਸਿਵ ਵਿੱਚ ਦਸ ਚਾਰ ਦੇ ਵਿੱਚ ਸਾਡੇ ਕੋਲ ਫੁੱਲ ਡਿਜ਼ਾਈਨ ਸਾਡੇ ਕੋਲ ਆ ਚੁੱਕੇ ਹਨ। ਲਗਾਉਣਾ ਬਹੁਤ ਆਸਾਨ ਹੈ। ਇਸ ਨੂੰ ਮਿਸਤਰੀ ਦੀ ਕੋਈ ਲੋੜ ਨਹੀਂ ਪੈਂਦੀ। ਇਸ ਨੂੰ ਲਗਾਉਣ ਵਾਸਤੇ ਕਸਟਮਰ ਆਪਣੇ ਆਪ ਲਗਾ ਸਕਦਾ ਹੈ। ਲੇਬਰ ਆਪਣੀ ਇਸ ਵਿੱਚ ਬਚਦੀ ਹੈ। ਕਈ ਲੋਕ ਕਹਿੰਦੇ ਨੇ ਕਿ ਰੰਗ ਵਾਰ-ਵਾਰ ਕਰਵਾਉਂਦੇ ਆ ਤੇ ਰੰਗ ਖਰਾਬ ਹੋ ਜਾਂਦਾ ਹੈ, ਤਾਂ ਤੁਸੀਂ ਇਹ ਆਈਟਮ ਲਗਵਾਓ ਸਾਡੀ, ਇਹ ਕੋਈ ਵੀ ਖਰਾਬ ਨਹੀਂ ਹੁੰਦਾ ਇਹਦੇ ਵਿੱਚ। ਜਿਸ ਤਰ੍ਹਾਂ ਮਰਜ਼ੀ ਇਹਨੂੰ ਧੋ ਲਓ, ਜਿਸ ਤਰ੍ਹਾਂ ਮਰਜ਼ੀ ਇਹਨੂੰ ਰੱਖੋ, ਇਹ ਬਿਲਕੁਲ ਹੀ ਵਾਟਰਪ੍ਰੂਫ ਹੈ। ਪਾਣੀ ਨਾਲ, ਸਲਾਬ ਨਾਲ ਇਸ ਨੂੰ ਕੋਈ ਚੱਕਰ ਨਹੀਂ ਹੈਗਾ। ਇਹ ਆਈਟਮ ਇੰਨੀ ਜ਼ਬਰਦਸਤ ਹੈ ਕਿ ਇਸ ਨੂੰ ਰਫ ਐਂਡ ਟਫ ਯੂਜ਼ ਹੋ ਸਕਦੀ ਹੈ। ਪੀਵੀਸੀ ਥ੍ਰੀ ਡੀ ਪੈਨਲ ਸਾਡੇ ਕੋਲ ਫੁੱਲ ਸਟਾਕ ਆ ਚੁੱਕਿਆ ਹੈ। ਲਗਭਗ ਵੀਹ ਡਿਜ਼ਾਈਨ ਸਾਡੇ ਕੋਲੇ ਅਵੇਲੇਬਲ ਹਨ।
ਕੇ ਨੇ ਕਿਸੇ ਅੰਦਾਜ਼ੇ ਲਾਉਂਦੇ ਦਾ ਸਾਹ ਬਿੱਲੋ ਖੜ ਵੀ ਸਕਦਾ ਏ, ਸਾਹ ਬਿੱਲੋ ਖੜ ਵੀ ਸਕਦਾ ਏ, ਸਾਹ ਬਿੱਲੋ ਖੜ ਵੀ ਸਕਦਾ ਏ।
ਇਸ ਨੂੰ ਵੀ ਲਗਾਉਣਾ ਬਹੁਤ ਆਸਾਨ ਹੈ। ਪਿੱਛੇ ਗਲੂ ਲਗਾ ਕੇ ਆਸਾਨੀ ਨਾਲ ਲਗਾਇਆ ਜਾ ਸਕਦਾ ਹੈ। ਫਲੋਰਿੰਗ ਟਾਇਲ ਵੀ ਸਾਡੇ ਕੋਲ ਸੈਲਫ ਐਡਹੈਸਿਵ ਵਿੱਚ ਆ ਚੁੱਕੀ ਹੈ। ਇਸ ਦੇ ਸਾਡੇ ਕੋਲ ਦਸ ਡਿਜ਼ਾਈਨ ਸਾਡੇ ਕੋਲ ਅਵੇਲੇਬਲ ਹਨ। ਇਹ ਵੀ ਲਗਾਉਣਾ ਬਹੁਤ ਆਸਾਨ ਹੈ। ਇਸ ਤਰੀਕੇ ਨਾਲ ਟੇਪ ਉਤਾਰ ਕੇ ਕਿਸੇ ਵੀ ਆਸਾਨੀ ਨਾਲ ਬਿਨਾਂ ਮਿਸਤਰੀ ਤੋਂ ਇਸ ਨੂੰ ਲਗਾਇਆ ਜਾ ਸਕਦਾ ਹੈ।
ਗਲਾਸ ਮੋਜ਼ੈਕ ਟਾਇਲ ਦੀ ਸਾਡੇ ਕੋਲ ਫੁੱਲ ਵੈਰਾਈਟੀ ਆ ਚੁੱਕੀ ਹੈ। ਗਲਾਸ ਮੋਜ਼ੈਕ ਟਾਇਲ ਹੋਲਸੇਲ ਰੇਟਾਂ ਸਾਡੇ ਕੋਲ ਅਵੇਲੇਬਲ ਹੈ।
ਨੈਣ ਮਲਾਇਆ ਕਰ, ਬੰਦਾ ਮਰ ਵੀ ਸਕਦਾ ਏ, ਬੰਦਾ ਮਰ ਵੀ ਸਕਦਾ ਏ।
ਯੂਵੀ ਮਾਰਬਲ ਸ਼ੀਟ ਦੇ ਵਿੱਚ ਸਾਡੇ ਕੋਲ ਦੋ ਸੌ ਡਿਜ਼ਾਈਨ ਅਵੇਲੇਬਲ ਹੈ। ਇਸ ਦਾ ਰੇਟ ਦੀ ਗੱਲ ਕਰੀਏ ਤਾਂ ਅਠਾਈ ਰੁਪਏ ਸਕੁਅਰ ਫੁੱਟ ਤੋਂ ਇਹ ਰੇਟ ਸਟਾਰਟ ਹੁੰਦਾ ਹੈ। ਇਸ ਤਰ੍ਹਾਂ ਮਾਰਬਲ ਲਗਾਉਣਾ ਹੋਵੇ ਤਾਂ ਡੇਢ ਸੌ ਰੁਪਏ ਫੁੱਟ, ਦੋ ਸੌ ਰੁਪਏ ਫੁੱਟ ਹੋਊਗਾ। ਅਸੀਂ ਦੇ ਰਹੇ ਹਾਂ ਸਿਰਫ ਅਠਾਈ ਰੁਪਏ ਸਕੁਅਰ ਫੁੱਟ ਇਸ ਤਰ੍ਹਾਂ ਦੀ ਕੁਆਲਿਟੀ ਦੇ ਵਿੱਚ। ਸਾਡੇ ਕੋਲ ਦੋ ਸੌ ਡਿਜ਼ਾਈਨ ਇਸ ਦੇ ਵਿੱਚ ਅਵੇਲੇਬਲ ਹੈ ਪ੍ਰੀਮੀਅਮ ਕੁਆਲਿਟੀ ਦੇ ਵਿੱਚ। ਇਸ ਤਰ੍ਹਾਂ ਯੂਵੀ ਮਾਰਬਲ ਸ਼ੀਟ ਦਿੱਲੀ, ਚੰਡੀਗੜ੍ਹ ਦੇ ਵਿੱਚ ਤੁਸੀਂ ਰੇਟ ਪਤਾ ਕਰ ਲਿਓ, ਪੈਂਤੀ ਸੌ ਚਾਰ ਹਜ਼ਾਰ ਰੁਪਏ ਦੇ ਵਿੱਚ ਮਿਲ ਰਹੀ ਹੈ। ਸਾਡੇ ਕੋਲੋਂ ਸਿਰਫ ਤੁਸੀਂ ਤੇਈ ਸੌ ਰੁਪਏ ਵਿੱਚ ਇਹ ਸ਼ੀਟ ਲੈ ਸਕਦੇ ਹੋ।
ਧੜਕਣ ਤੇਜ਼ ਹੋ ਜਾਂਦੀ ਐ, ਕੋਈ ਕਰ ਵੀ ਕੀ ਸਕਦਾ ਏ? ਐ ਨਾ ਨੈਣ ਮਲਾਇਆ ਕਰ, ਬੰਦਾ ਮਰ ਵੀ।
ਆਰਟੀਫੀਸ਼ੀਅਲ ਗ੍ਰਾਸ ਜਿਹੜਾ ਕਿ ਮਾਰਕੀਟ ਵਿੱਚ ਚਾਲੀ ਰੁਪਏ ਫੁੱਟ ਵਿਕ ਰਿਹਾ ਹੈ, ਅਸੀਂ ਦੇ ਰਹੇ ਹਾਂ ਸਿਰਫ ਪੱਚੀ ਰੁਪਏ ਸਕੁਅਰ ਫੁੱਟ। ਵੀਅਤਨਾਮ ਦੀ ਕੁਆਲਿਟੀ ਹੈ, ਇਸ ਨੂੰ ਆਪਾਂ ਫ੍ਰੀ ਦੇ ਯੂਜ਼ ਕਰ ਸਕਦੇ ਹਾਂ। ਇਸ ਦਾ ਰੰਗ ਇਸ ਤਰੀਕੇ ਨਾਲ ਹੀ ਰਹਿਣਾ ਹੈ, ਰੰਗ ਨਹੀਂ ਫੇਡ ਹੁੰਦਾ ਇਸ ਦਾ। ਪ੍ਰੀਮੀਅਮ ਕੁਆਲਿਟੀ ਦੇ ਵਿੱਚ ਸਿਰਫ ਪੱਚੀ ਰੁਪਏ ਸਕੁਅਰ ਫੁੱਟ ਦੇ ਵਿੱਚ। ਪ੍ਰੀਮੀਅਮ ਕੁਆਲਿਟੀ ਦਾ ਫਲੋਰਿੰਗ ਕਾਰਪੈਟ, ਬ੍ਰਾਂਡਡ ਕੁਆਲਿਟੀ, ਜਿਹੜਾ ਕਿ ਮਾਰਕੀਟ ਵਿੱਚ ਵੀਹ ਰੁਪਏ ਫੁੱਟ ਵਿਕ ਰਿਹਾ ਹੈ, ਅਸੀਂ ਦੇ ਰਹੇ ਹਾਂ ਸਿਰਫ ਬਾਰਾਂ ਰੁਪਏ ਸਕੁਅਰ ਫੁੱਟ।
ਜਾਂ ਘਟਾਵਾਂ ਵਰਗੇ ਨੇ, ਫੁੱਲ ਫਤਵਿਆਂ ਵਰਗੇ ਨੇ, ਜਾਂ ਦੁਆਵਾਂ ਵਰਗੇ ਨੇ।